ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਇੱਕ ਸੱਦਾ ਦਿੱਤਾ ਗਿਆ ਸੀਗਾ, ਜਿਸ ਤਹਿਤ ਵੱਖ-ਵੱਖ ਕਿਸਾਨ ਜਥੇਬੰਦੀਆਂ ਆਪਣੇ ਆਪਣੇ ਟਰੈਕਟਰ ਨੂੰ ਦਿੱਲੀ ਵੱਲ ਮੂੰਹ ਕਰਕੇ ਪ੍ਰਦਰਸ਼ਨ ਕਰਨਗੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਬਾਹਰ ਕਿਸਾਨ ਆਪਣੇ ਟਰੈਕਟਰਾਂ ਦੇ ਨਾਲ ਖੜੇ ਨੇ ਔਰ ਪ੍ਰਦਰਸ਼ਨ ਕਰ ਰਹੇ ਨੇ। ਜਿਹੜਾ ਸੰਘਰਸ਼ ਉਲੀਕਿਆ ਗਿਆ ਸੀਗਾ ਕਿਸਾਨਾਂ ਵੱਲੋਂ, ਉਸ ਕਿਸਾਨ ਉਸੇ ਸੰਘਰਸ਼ ਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਔਰ ਸਰਕਾਰ ਨੂੰ ਦਿਖਾਉਣ ਦੀ ਇਹ ਕੋਸ਼ਿਸ਼ ਹੈ ਕਿ ਆਪਣੇ ਆਪਣੇ ਟਰੈਕਟਰ ਜਿਹੜੇ ਨੇ ਉਹਨਾਂ ਨੇ ਦਿੱਲੀ ਵੱਲ ਮੂੰਹ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ, ਆਪਣੇ ਟਰੈਕਟਰ ਤੇ ਚੜ੍ਹ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ 'ਚ ਸਾਫ਼ ਦੇਖ ਸਕਦੇ ਹੋ। ਅਸੀਂ ਗੱਲ ਕਰਨੇ ਆ ਸਰ, ਅੱਜ ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੀਗਾ,
ਬੰਦ ਕਰਨਾ।
ਸੰਯੁਕਤ ਕਿਸਾਨ ਮੋਰਚੇ ਦਾ ਸੱਦੇ ਦੇ ਉੱਤੇ ਇੱਕ ਟਰੈਕਟਰ ਨੂੰ ਦਿੱਲੀ ਵੱਲ ਮੂੰਹ ਕਰਕੇ, ਇਹਦਾ ਕੀ ਮਤਲਬ ਰਿਹਾ?
ਇਹਦਾ ਮਤਲਬ ਇਹ ਵੀ ਜੋ ਖੱਟੜ ਸਰਕਾਰ, ਮੋਦੀ ਸਰਕਾਰ ਸਾਡੇ ਉੱਤੇ ਭਰਾ ਸੰਘਰਸ਼ ਕਰਨ ਦੇ ਨੇ, ਉਹਨਾਂ ਦੇ ਬੇਹਤਾਸ਼ਾ ਜਿਹੜਾ ਵਾ ਅਤਿਆਚਾਰ ਕਰ ਰਹੀ ਆ। ਅਸੀਂ ਕੋਈ ਹੱਕ ਮੰਗ ਰਹੇ ਆ, ਅਸੀਂ ਕੋਈ ਉਹਨਾਂ ਕੋਲ ਵੱਧ ਨਹੀਂ ਮੰਗ ਰਹੇ। ਜੋ ਇਹਨੇ ਪਿਛਲੇ ਸਾਲ ਇੱਕੀ ਦੇ ਵਿੱਚ ਸਾਨੂੰ ਮੰਨੇ ਨੇ ਗਰੰਟੀ ਕਾਨੂੰਨ, ਵੀਹ ਸੌ ਵੀਹ ਬਿੱਲੀ ਬਿਜਲੀ ਐਕਟ, ਪ੍ਰਦੂਸ਼ਣ ਦਾ, ਜੇ ਮੰਨੇ ਤਾਂ ਉਹਨੂੰ ਲਾਗੂ ਕਰੇ। ਅਸੀਂ ਇਹ ਕੋਲ ਕੋਈ ਵੱਧ ਨਹੀਂ ਮੰਗਦੇ। ਜੋ ਸਾਡੀਆਂ ਮੰਗਾਂ ਨੇ, ਸਾਡੀ ਪਾਣੀ ਦੀ ਮੰਗ ਆ, ਸਾਡਾ ਪੰਜਾਬ ਦਾ ਪਾਣੀ ਸਾਡੇ ਪੰਜਾਬ ਕੋਲ ਰਹਿਣਾ ਚਾਹੀਦਾ। ਸਾਡੇ ਜਿਹੜੇ ਉੱਥੇ ਭਰਾ ਨੇ ਸ਼ੁਭਕਰਨ ਸਿੰਘ ਇੱਕ ਸ਼ਹੀਦ ਕਰ ਦਿੱਤਾ। ਤੁਸੀਂ ਇਹ ਵੇਖੋ, ਆਪਣੇ ਦੇਸ਼ ਦੇ ਵਿੱਚ ਰਹਿੰਦਿਆਂ ਸਾਡਾ ਕੀ ਹਾਲ ਕਰ ਰਹੀ ਹੈ ਸਰਕਾਰ। ਇਹਦਾ ਅਸੀਂ ਇਹਦਾ ਹਿੱਸਾ ਹੀ ਨਹੀਂ ਆ। ਜੇ ਨਹੀਂ ਇਹਦਾ ਹਿੱਸਾ, ਉੱਥੇ ਦੁਬਾਰਾ ਕਰਦੇ ਉੱਧਰ ਰਹਿਣ, ਅਸੀਂ ਇੱਧਰ ਰਹੀਏ। ਇੰਨਾ ਅਤਿਆਚਾਰ ਤੇ ਸਾਡੇ ਜੇ ਪਾਕਿਸਤਾਨ ਨੂੰ ਚੱਲੀਏ, ਉਹਨਾਂ ਨਹੀਂ ਕਰਨਾ, ਉਹਨਾਂ ਸਾਨੂੰ ਜੱਫੀਆਂ ਪਾ ਪਾ ਮਿਲਣਾ। ਇਹ ਸਾਨੂੰ ਅਹਿਸਾਸ ਕਰਾ ਰਹੇ ਆ ਵੀ ਤੁਸੀਂ ਸਾਡਾ ਹਿੱਸਾ ਨਹੀਂ ਜੇ। ਹੱਕ ਹੈਲਾ ਹੈ ਕੀ ਆ ਵੀ ਸਭ ਤੋਂ ਵੱਧ ਅਨਾਜ ਪੈਦਾ ਕਰਕੇ ਅਸੀਂ ਪੰਜਾਬ ਦੇ ਕਿਸਾਨ ਜਿਹੜੇ ਆ ਇਹਨਾਂ ਨੂੰ ਦਿੰਦੇ ਆ। ਹਾਂਜੀ, ਇਹ ਕਿੰਨਾ ਕਰ। ਦੂਜੀ ਗੱਲ, ਖੱਟੜ ਸਾਹਿਬ ਨੇ ਇੱਕ ਦਿਨ ਇੱਕ ਬਿਆਨ ਦਿੱਤਾ ਸੀ ਵੀ ਇਹ ਟਰੈਕਟਰ ਨਾ ਲੈ ਕੇ ਜਾਣ, ਅਸੀਂ ਤਾਂ ਟਰੈਕਟਰ ਮੁੱਲ ਖਰੀਦੇ, ਸਾਡੇ ਆਪਣੇ ਆ। ਇਹ ਤਿੰਨ ਤਿੰਨ ਸੌ ਗੱਡੀ ਦਾ ਕਾਫਲਾ ਲਈ ਫਿਰਦੇ ਆ, ਇਹਨਾਂ ਨੂੰ ਕੌਣ ਪੁੱਛਣ ਵਾਲਾ? ਹਾਂਜੀ, ਇਹ ਅਸੀਂ ਆਪਣਾ ਤੇਲ ਬਾਲਣ ਦੇ ਆ, ਆਪਣਾ ਸਮਾਂ ਭੰਨਣ ਦੇ ਆ। ਇਹ ਸਾਡੀਆਂ ਜੇਬਾਂ ਚੋਂ ਸਾਡੇ ਟੈਕਸ ਤੋਂ ਨਜ਼ਾਰੇ ਲੈਣ ਦੇ, ਤਿੰਨ ਤਿੰਨ ਸੌ ਗੱਡੀ, ਦੋ ਦੋ ਹਜ਼ਾਰ ਗਨਮੈਨ। ਹੁਣ ਦੇਖੋ ਕੱਲ੍ਹ ਇਹਨਾਂ ਦਾ ਬੀਜੇਪੀ ਦਾ ਦੇਖੋ ਕੀ ਹਾਲ ਆ, ਉਹ ਪ੍ਰਧਾਨ ਨੂੰ ਹੀ ਗੋਲੀਆਂ ਮਾਰ ਕੇ ਮਾਰ ਦਿੱਤਾ। ਪਹਿਲਾਂ ਸੁਣੀਦਾ ਸੀ ਬਿਹਾਰ, ਬੰਗਾਲ, ਸ਼ਾਮ ਜੰਗਲ ਰਾਜ ਹੈ, ਇਹ ਸਰਕਾਰ ਨੇ ਪੂਰੇ ਹਿੰਦੁਸਤਾਨ ਨੂੰ ਜੰਗਲ ਰਾਜ ਬਣਾ ਦਿੱਤਾ। ਅਸੀਂ ਕਹਿੰਦੇ ਹਾਂ ਵੀ ਇੱਦਾਂ ਨਾ ਸਰਕਾਰ ਕਰੇ, ਸਾਰਿਆਂ ਨੂੰ ਜੋ ਹੱਕ ਬਣਦਾ ਮਿਲਣਾ ਚਾਹੀਦਾ।
ਉਨੱਤੀ ਤਰੀਕ ਤੱਕ ਦਾ ਤੁਸੀਂ ਥੋੜੀ ਦੇਰ ਉਹਦੇ ਠੱਲ ਪਾ ਦਿੱਤੀ ਹੈ ਕਿ ਉਨੱਤੀ ਤਰੀਕ ਤੋਂ ਬਾਅਦ ਫੈਸਲਾ ਕੀਤਾ ਜਾ। ਕਿਆ ਇਹ ਹੁਣ ਉਦੋਂ ਫੈਸਲਾ ਕੀਤਾ ਜਾਏਗਾ ਕਿ ਗਾਂਹ ਨੂੰ ਕੂਚ ਕਰਨਾ ਹੈ ਜਾਂ ਅਸੀਂ ਵਾਪਸ ਆਪਣੀਆਂ ਮੰਗਾਂ ਦੇ ਉੱਥੇ ਹੀ Shambhu Border ਤੇ ਹੀ ਰਹਿ ਜਾਣਾ?
ਨਹੀਂ ਜੀ, ਅਸੀਂ ਕੂਚ ਕਰਾਂਗੇ। ਸਾਡੀ ਜੋ ਵੀ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਵੇਗੀ, ਅਸੀਂ ਉਹਦੇ ਮੁਤਾਬਕ ਜੋ ਸਾਡੇ ਉੱਥੇ ਭਰਾ ਬੈਠੇ, ਉਹ ਕੋਈ ਬੇਗਾਨੇ ਨਹੀਂ, ਸਾਡੇ ਆ, ਸਾਡੇ ਗਏ। ਠੀਕ ਹੈ, ਦੋ ਜਥੇਬੰਦੀਆਂ, ਘਰ 'ਚ ਵੀ ਚਾਰ ਭਰਾ ਹੁੰਦੇ, ਦੋਵਾਂ ਦਾ ਕੋਈ ਵਖਰੇਵਾਂ ਹੁੰਦਾ, ਸਮਾਂ ਤੇ ਸਭ ਕੁਝ ਸਹੀ ਹੋ ਜਾਂਦਾ। ਅਸੀਂ ਜਾਵਾਂਗੇ ਜ਼ਰੂਰ, ਉਹਨਾਂ ਦੀ ਭਰਾਵਾਂ ਦੀ ਪਿੱਠ ਤੇ ਚਟਾਨ ਵਾਂਗ ਖੜ੍ਹੇ ਹਾਂ ਤੇ ਖੜੇ ਰਵਾਂਗੇ ਜੀ।
ਜੀ ਬਿਲਕੁਲ।
ਸੰਯੁਕਤ ਕਿਸਾਨ ਮੋਰਚੇ ਨੇ ਇੱਕ ਸੱਦਾ ਦਿੱਤਾ ਸੀਗਾ, ਉਸ ਸੱਦੇ ਦੇ ਤਹਿਤ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਟਰੈਕਟਰ ਮਾਰਚ ਦੇ ਟਰੈਕਟਰਾਂ ਦਾ ਮੂੰਹ ਜਿਹੜਾ ਹੈ ਦਿੱਲੀ ਵੱਲ ਨੂੰ ਕਰਕੇ ਦਿੱਲੀ ਦੀ ਸਰਕਾਰ ਨੂੰ ਇਹ ਦੱਸਣਾ ਹੈ ਕਿ ਅਸੀਂ ਆਪਣੇ ਆਪਣੇ ਹੱਕਾਂ ਦੀ ਮੰਗ ਦੇ ਲਈ ਇੱਥੋਂ ਤੱਕ ਜਾ ਸਕਦੇ ਹਾਂ। ਦੇਖੋ, ਤੁਹਾਡੀ ਮੰਗ ਹੈ, ਤੁਹਾਡਾ ਪ੍ਰਦਰਸ਼ਨ ਕਰਨ ਦਾ ਤਰੀਕਾ ਹੈ ਜਿਹੜਾ ਇਹ ਵਾਲਾ ਤੁਸੀਂ ਅੱਜ ਦਿੱਲੀ ਵੱਲ ਮੂੰਹ ਕਰਕੇ ਟਰੈਕਟਰ ਕਰਨਾ ਚਾਹੁੰਦੇ, ਇਹ ਰੋਸ ਤੁਹਾਡਾ ਕੀ ਹੈ?
ਇਹ ਸੰਯੁਕਤ ਕਿਸਾਨ ਮੋਰਚੇ ਦੀ ਸਾਡੀ ਕਾਲ ਆ ਕਿ ਅੱਜ ਅਸੀਂ ਦਿੱਲੀ ਵੱਲ ਨੂੰ ਮੂੰਹ ਕਰਕੇ ਟਰੈਕਟਰ ਲੈ ਕੇ ਜਾ ਰਹੇ ਹਾਂ, ਖੱਟੜ ਸਰਕਾਰ ਤੇ ਮੋਦੀ ਸਰਕਾਰ ਨੂੰ ਇਹ ਵਿਖਾਉਣ। ਜਿਵੇਂ ਖੱਟੜ ਸਰਕਾਰ ਨੇ ਕਿਹਾ ਸੀ ਕਿ ਅਸੀਂ ਕਿਸਾਨਾਂ ਨੂੰ ਇਸ ਕਰਕੇ ਰੋਕਿਆ ਕਿ ਟਰੈਕਟਰ ਲੈ ਕੇ ਦਿੱਲੀ ਨੂੰ ਜਾ ਰਿਹਾ ਸੀ। ਇਹ ਸਾਡਾ ਕਨਵਿੰਸ ਆ, ਇਹ ਸਾਡੀ ਰੋਜੀ ਰੋਟੀ ਆ, ਇਹਨੂੰ ਅਸੀਂ ਖੇਤਾਂ ਵਿੱਚ ਵੀ ਵਰਤ ਸਕਦੇ, ਅਸੀਂ ਵਿਆਹ ਸ਼ਾਦੀਆਂ ਤੇ ਮੇਲੇ ਮਸੰਦੇ ਵੀ ਅਸੀਂ ਟਰੈਕਟਰ ਉੱਪਰ ਹੀ ਜਾਂਦੇ ਆ। ਇਸ ਕਰਕੇ ਅਸੀਂ ਅੱਜ ਵਿਰੋਧ ਪ੍ਰਦਰਸ਼ਨ ਦੇ ਉੱਪਰ ਸਰਕਾਰ ਉੱਪਰ ਦਬਾਅ ਬਣਾਉਣ ਜਾ ਰਹੇ ਹਾਂ ਕਿ ਅਸੀਂ ਟਰੈਕਟਰ ਦਿੱਲੀ ਵੱਲ ਨੂੰ ਅੱਜ ਮੂੰਹ ਕੀਤਾ, ਇੱਕ ਸੰਕੇਤ ਆ। ਜਿਸ ਦਿਨ ਸਾਨੂੰ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ ਗਈ, ਇਹ ਟਰੈਕਟਰ ਦਿੱਲੀ ਵੱਲ ਨੂੰ ਵੀ ਜਾਣਗੇ, ਫਿਰ ਖੱਟੜ ਸਰਕਾਰ ਸਾਨੂੰ ਰੋਕ ਨਹੀਂ ਸਕਦੀ।
ਜਦੋਂ ਤੁਸੀਂ ਇਹ ਟਰੈਕਟਰ ਨਿਯਮਾਂ ਦੇ ਮੁਤਾਬਿਕ ਟਰੈਕਟਰ ਸਿਰਫ ਖੇਤਾਂ 'ਚ ਹੀ ਚੱਲ ਸਕਦੇ ਨੇ ਕਿ ਸੜਕਾਂ ਦੇ ਉੱਤੇ ਵੀ ਆ ਸਕਦੇ ਨੇ, ਆਵਾਜਾਈ ਦੀ ਵਰਤੇ ਜਾ ਸਕਦੇ ਨੇ, ਇਹ ਜਾਣਨਾ ਚਾਹਾਂਗੇ।
ਬਿਲਕੁਲ ਇਹ ਆਵਾਜਾਈ ਵਾਸਤੇ ਵਰਤੇ ਜਾ ਸਕਦੇ ਨੇ, ਨਿਯਮਾਂ ਦੇ ਮੁਤਾਬਕ ਚੱਲ ਰਿਹਾ, ਨਿਯਮ ਦੇ ਮੁਤਾਬਕ ਇਹ ਕੰਪਨੀ ਵੱਲੋਂ ਪਾਸ ਟਰੈਕਟਰ ਆ, ਨਿਯਮ ਦੇ ਮੁਤਾਬਕ ਚੱਲ ਰਿਹਾ। ਨਿਯਮ ਦੇ ਉਲਟ ਤਾਂ ਸਰਕਾਰ ਚੱਲ ਰਹੀ ਆ। ਕਿਸੇ ਨਿਯਮ ਦੇ ਵਿੱਚ ਨਹੀਂ ਲਿਖਿਆ ਕਿ ਤੁਸੀਂ ਹਾਈਵੇ ਜਾਮ ਕਰ ਸਕਦੇ ਹੋ। ਕੋਈ ਹਾਈ ਕੋਰਟ, ਕੋਈ ਸੁਪਰੀਮ ਕੋਰਟ, ਕੋਈ ਡਾਇਰੈਕਸ਼ਨ ਦਿਖਾ ਦਿਓ ਕਿ ਸਰਕਾਰ ਹਾਈਵੇ ਜਾਮ ਕਰੇ, ਗੱਡੇ ਪੁੱਟਦੇ, ਟੋਏ ਪੁੱਟਦੇ। ਇੱਕ ਇੱਕ ਐਫ ਆਈ ਆਰ ਦਰਜ ਹੁੰਦੀ ਹੈ ਜੇ ਕੋਈ ਹਾਈਵੇ ਜਾਮ ਕਰਦਾ, ਤੇ ਸਰਕਾਰ ਨੇ ਹਾਈਵੇ ਜਾਮ ਕੀਤਾ। ਅਸੀਂ ਨਿਯਮਾਂ ਦੇ ਵੱਲ ਚੱਲ ਰਹੇ ਹਾਂ। ਸਰਕਾਰ ਡੈਮੋਕ੍ਰੇਸੀ ਦਾ ਘਾਣ ਕਰ ਰਹੀ ਹੈ, ਸਰਕਾਰ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਬਿਲਕੁਲ ਨਿਯਮਾਂ ਦੇ ਵਿੱਚ ਚੱਲ ਰਹੇ ਹਾਂ।
ਦੇਖਿਆ ਕਿ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਆਪਣੇ ਆਪਣੇ ਤਰੀਕੇ ਦੇ ਨਾਲ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਇਹ ਟਰੈਕਟਰ ਪਰ ਦੇ ਉੱਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਟਰੈਕਟਰਾਂ ਦਾ ਨੂੰ ਲੈ ਕੇ ਟਰੈਕਟਰਾਂ ਦਾ ਮੂੰਹ ਜਿਹੜਾ ਹੈ ਦਿੱਲੀ ਵੱਲ ਨੂੰ ਕਰ ਦਿੱਤਾ ਗਿਆ ਹੈ, ਤਾਂ ਜੋ ਇਹ ਖੱਟੜ ਸਰਕਾਰ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਕਿਸਾਨ ਕਿੱਥੇ ਤੱਕ ਜਾ ਸਕਦੇ ਨੇ। ਸੋ ਇਹ ਕਿਸਾਨ ਜਿਹੜੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਆਪਣੀ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ। ਸਰ, ਆਪਣੀਆਂ ਹੱਕੀ ਮੰਗਾਂ ਲਈ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਅੱਜ ਟਰੈਕਟਰ ਤੁਸੀਂ ਦਿੱਲੀ ਵੱਲ ਮੂੰਹ ਕਰ ਲਿਆ ਇਹਨਾਂ ਦਾ, ਕੀ ਕੀ ਇਹਦਾ ਸੁਨੇਹਾ? ਸੰਯੁਕਤ ਕਿਸਾਨ ਮੋਰਚੇ ਦਾ ਇੱਕ ਆਹਵਾਨ ਸੀਗਾ ਤੇ ਜਾਣਨਾ ਚਾਹਾਂਗੇ ਕਿ ਜਿਹੜੀ ਤੁਸੀਂ ਟਰੈਕਟਰ ਦਾ ਮੂੰਹ ਕੀਤਾ ਹੈ, ਇਹਦਾ ਕੀ ਮਕਸਦ ਹੈ?
ਵੇਖੋ ਜੀ, ਜਿਹੜਾ ਸਾਡਾ ਅਸੀਂ ਅੰਦੋਲਨ ਲੜਿਆ ਸੀਗਾ ਅੱਗੇ ਦਿੱਲੀ ਜਾ ਕੇ, ਅਸੀਂ ਤੇ ਉੱਥੇ ਲਗਾਤਾਰ ਤੇਰਾਂ ਮਹੀਨੇ ਜਿਹੜਾ ਉਹ ਬੈਠੇ ਰਹੇ ਸਾਂ, ਤੇ ਸਾਡੇ ਨਾਲ ਮੋਦੀ ਸਰਕਾਰ ਜਿਹੜੀ ਮੰਨ ਗਈ ਸੀ ਵੀ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਵਾ ਉਸ ਨੂੰ ਅਸੀਂ ਜਿਹੜਾ ਵਾ ਕਮੇਟੀ ਬਣਾ ਕੇ ਲਾਗੂ ਕਰ ਦਿਆਂਗੇ, ਪ੍ਰਦੂਸ਼ਣ ਦਾ ਐਕਟ ਨੂੰ ਵਾਪਸ ਲਾਂਗੇ, ਵੀਹ ਸੌ ਵੀਹ ਬਿਜਲੀ ਐਕਟ ਜਿਹੜਾ ਸੀਗਾ ਉਸ ਨੂੰ ਜਿਹੜਾ ਵਾਪਸ ਕੀਤਾ ਜਾਊਗਾ ਤੇ ਕਰਜ਼ੇ ਤੋਂ ਮੁਕਤ ਕੀਤੇ ਜਾਣਗੇ ਕਿਸਾਨ ਤੇ ਮਜ਼ਦੂਰ। ਉਹਦੇ ਵਿੱਚੋਂ ਕੋਈ ਵੀ ਸਾਡੀ ਜਿਹੜੀ ਮੰਗ ਆ ਉਹਨੂੰ ਮੰਨਿਆ ਨਹੀਂ ਗਿਆ, ਲਾਗੂ ਕੀਤਾ ਨਹੀਂ ਗਿਆ। ਤੇ ਹੁਣ ਜਿਹੜਾ ਸੀਗਾ ਜੇ ਸਾਡੇ ਕਿਸਾਨ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਸੀਗੇ, ਉਹਨਾਂ ਉੱਤੇ ਧੱਕੇ ਇੰਨੀ ਤਸ਼ੱਦਦ ਕੀਤਾ ਗਿਆ ਵੀ ਉੱਥੇ ਚੀਨ ਵਾਲਾ ਬਾਰਡਰ ਬਣਾ ਕੇ ਰੱਖ ਦਿੱਤਾ ਸ਼ੰਭੂ ਦੇ ਉੱਤੇ, ਤੇ ਸਾਡਾ ਸ਼ੁਭਕਰਨ ਜਿਹੜਾ ਉਹਨੂੰ ਮਾਰ ਦਿੱਤਾ ਗਿਆ। ਹੋਰ ਨੌਜਵਾਨ ਸਾਡੇ ਜਿਹੜੇ ਸੀਗੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਕਿਸੇ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ, ਬੋਰੀਆਂ 'ਚ ਪਾ ਪਾ ਕੇ ਖੜੇ ਆ, ਕਿਉਂਕਿ ਉਹ ਸਾਡੇ ਬਜ਼ੁਰਗ ਜਿਹੜੇ ਸਾਡੇ ਆਪਣੇ ਆ, ਸਾਡੇ ਪੁੱਤ ਨੇ, ਸਾਡੇ ਧੀਆਂ ਨੇ, ਸਾਡੇ ਉੱਥੇ ਭਰਾ ਬੈਠੇ ਨੇ, ਉਹਨਾਂ ਦੇ ਉੱਤੇ ਇੰਨਾ ਤਸ਼ੱਦਦ ਹੋ ਰਿਹਾ। ਤੇ ਐਸ ਕੇ ਐਮ ਨੇ ਜਿਹੜਾ ਵਾ ਫਿਰ ਪੰਜਾਬ ਦੇ ਵਿੱਚ, ਸਮੁੱਚੇ ਹਿੰਦੁਸਤਾਨ ਦੇ ਵਿੱਚ ਜਿਹੜਾ ਵਾ ਅੱਜ ਜਿਹੜਾ ਵਾ ਕਾਲ ਦਿੱਤੀ ਸੀਗੀ ਵੀ ਅਸੀਂ ਦਿੱਲੀ ਵੱਲ ਨੂੰ ਮੂੰਹ ਕਰਕੇ ਟਰੈਕਟਰ ਖਿਲਾਰਾਂਗੇ, ਜਿੱਥੇ ਸਰਕਾਰ ਆਂਦੀ ਆ ਵੀ ਅਸੀਂ ਦਿੱਲੀ ਟਰੈਕਟਰ ਜਾਣ ਨਹੀਂ ਦੇਣੇ, ਸਾਡੇ ਟਰੈਕਟਰ ਉੱਥੇ ਤੋੜੇ ਗਏ, ਭੰਨੇ ਗਏ ਆ। ਪਰ ਅੱਜ ਕਿਸਾਨਾਂ ਨੇ ਦੱਸ ਦਿੱਤਾ ਵਾ ਵੀ ਇਹ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਣ ਕੇ ਜਿਹੜੇ ਟਰੈਕਟਰ ਆ ਉਹ ਸੜਕਾਂ ਦੇ ਉੱਤੇ ਖੜ ਗਏ ਆ, ਵੀ ਸਾਨੂੰ ਦਿੱਲੀ ਜਾਣ ਦੀ ਕਾਲ ਜੇ ਕਦੇ ਐਸ ਕੇ ਐਮ ਵੱਲੋਂ ਆ ਗਈ ਤੇ ਫਿਰ ਅਸੀਂ ਦਿੱਲੀ ਵੀ ਜ਼ਰੂਰ ਜਾਵਾਂਗੇ, ਪਰ ਅਸੀਂ ਡਰਨ ਵਾਲੇ ਨਹੀਂ ਵੀ ਸਾਡੇ ਟਰੈਕਟਰ ਤੋੜ ਦਿੱਤੇ ਆ ਤੇ ਅਸੀਂ ਟਰੈਕਟਰ ਆਪਣੇ ਘਰਾਂ ਤੋਂ ਬਾਹਰ ਨਹੀਂ ਕੱਢਣੇ, ਕਿਉਂਕਿ ਸਾਡੇ ਆਪਣੇ ਟਰੈਕਟਰ ਨੇ।
ਇੱਕ ਗੱਲ ਹੋਰ ਦੱਸਿਓ ਕਿ ਤੁਸੀਂ ਇਕੱਠੇ ਹੋ ਕੇ ਸਾਰਿਆਂ ਨੇ ਇਸ ਤਰ੍ਹਾਂ ਟਰੈਕਟਰਾਂ ਦਾ ਪ੍ਰਦਰਸ਼ਨ ਕਿਉਂ ਨਹੀਂ ਕੀਤਾ? ਵੱਖਰੀ ਵੱਖਰੀ ਜਗ੍ਹਾ ਦੇ ਉੱਤੇ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇਹ ਜਗ੍ਹਾ ਜਗ੍ਹਾ ਦੋ ਦੋ ਕਿਲੋਮੀਟਰ ਦੇ ਉੱਤੇ ਕੀਤਾ ਜਾ ਰਿਹਾ।
ਵੇਖੋ ਜੀ, ਅਸੀਂ ਜਿਹੜਾ ਵਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਸਾਂਝੀ ਕਾਲ ਆ ਸਾਡੀ ਸਾਡੇ ਸਾਰੇ ਭਾਰਤ ਦੇ ਵਿੱਚ, ਉਹ ਇਸ ਕਰਕੇ ਅਸੀਂ ਇੱਕੇ ਥਾਂ ਇਕੱਠੇ ਟਰੈਕਟਰ ਨਹੀਂ ਖੜੇ ਕੀਤੇ ਵੀ ਸ਼ਹਿਰਾਂ ਦੇ ਵਿੱਚ, ਸਿਟੀ ਦੇ ਵਿੱਚ ਜੇ ਇੱਕੇ ਥਾਂ ਟਰੈਕਟਰ ਖੜੇ ਹੋ ਜਾਂਦੇ ਤੇ ਕਰੋੜਾਂ ਟਰੈਕਟਰ ਨੇ, ਉਹ ਫਿਰ ਟ੍ਰੈਫਿਕ ਵੀ ਜਾਮ ਹੋਊਗੀ ਤੇ ਲੋਕ ਪਰੇਸ਼ਾਨ ਹੋਣਗੇ। ਇਸ ਕਰਕੇ ਅਸੀਂ ਆਪੋ ਆਪਣੇ ਕਸਬਿਆਂ ਦੇ ਵਿੱਚ ਸਾਡੀ ਕਾਲ ਇਹ ਵੀ ਸੀਗੀ ਵੀ ਜੇ ਕੋਈ ਪਿੰਡ ਦੇ ਲਾਗ ਦੀ ਕੋਈ ਆਪਣਾ ਮਤਲਬ ਨੈਸ਼ਨਲ ਹਾਈਵੇ ਲੰਘਦਾ ਉੱਥੇ ਖੜੇ ਕਰ ਦਿਓ। ਤੇ ਅੱਜ ਅਸੀਂ ਜਿਹੜਾ ਵਾ ਇਸ ਇਲਾਕੇ ਦੇ ਵਿੱਚ ਜਿਹੜਾ ਗੋਲਡਨ ਗੇਟ ਦੇ ਵਿੱਚ ਹਜ਼ਾਰਾਂ ਟਰੈਕਟਰ ਲੈ ਕੇ ਅੱਜ ਖੜੇ ਆ। ਇਸੇ ਤਰ੍ਹਾਂ ਸਾਰੇ ਸਮੁੱਚੇ ਪੰਜਾਬ ਹਿੰਦੁਸਤਾਨ ਦੇ ਵਿੱਚ ਆਪੋ ਆਪਣੇ ਕਸਬਿਆਂ ਦੇ ਵਿੱਚ ਵੀ ਟ੍ਰੈਫਿਕ ਨੂੰ ਜਾਮ ਨਾ ਕੀਤਾ ਜਾਵੇ, ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ ਤੇ ਆਪਣਾ ਪ੍ਰਦਰਸ਼ਨ ਵੀ ਜਿਹੜਾ ਉਹਨੂੰ ਪੂਰਨ ਤੌਰ ਤੇ ਜਿਹੜਾ ਵਾ ਲਾਗੂ ਕੀਤਾ ਜਾਵੇ।
ਠੀਕ ਹੈ ਜੀ, ਸ਼ੁਕਰੀਆ ਜੀ। ਸੋ ਤੁਸੀਂ ਦੇਖਿਆ ਹੈ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਆਪਣੇ ਆਪਣੇ ਏਰੀਆ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਟਰੈਕਟਰਾਂ ਦੇ ਉੱਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਟਰੈਕਟਰ ਦਾ ਮੂੰਹ ਜਿਹੜਾ ਦਿੱਲੀ ਵੱਲ ਕਰਕੇ ਇਹ ਦਰਸਾਉਣਾ ਚਾਹੁੰਦੇ ਨੇ ਕਿ ਸਰਕਾਰਾਂ, ਹਰਿਆਣੇ ਦੀਆਂ ਸਰਕਾਰਾਂ ਜਿਸ ਨੇ ਡੱਕਿਆ ਸੀਗਾ ਉਹ ਸਾਨੂੰ ਇਸ ਤਰ੍ਹਾਂ ਡੱਕ ਨਹੀਂ ਸਕਦੀ ਹੈ। ਕਿਸਾਨ ਅੱਜ ਵੀ ਉਸੇ ਤਰ੍ਹਾਂ ਹੀ ਤਿਆਰ ਨੇ, ਕਿਸਾਨਾਂ ਦੇ ਟਰੈਕਟਰ ਉਸੇ ਤਰ੍ਹਾਂ ਤਿਆਰ ਹੈ। ਕਿਹਾ ਜਾ ਰਿਹਾ ਸੀਗਾ ਕਿ ਟਰੈਕਟਰ ਲੈ ਕੇ ਦਿੱਲੀ ਨਹੀਂ ਜਾਇਆ ਜਾ ਸਕਦਾ। ਅੱਜ ਜਿਹੜਾ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜਿਹੜਾ ਇਹ ਆਹਵਾਨ ਦਿੱਤਾ ਦਿੱਤਾ ਗਿਆ ਸੀ, ਉਸ ਦੇ ਤਹਿਤ ਇਹੀ ਮਕਸਦ ਸੀਗਾ ਕਹਿਣਾ ਕਿ ਟਰੈਕਟਰ ਕਿਤੇ ਵੀ ਜਾ ਸਕਦਾ, ਕਿਉਂਕਿ ਉਹਨਾਂ ਦਾ ਸੰਦ ਹੈ, ਉਹਨਾਂ ਦਾ ਹਥਿਆਰ ਹੈ, ਟਰੈਕਟਰ ਵਰਤਿਆ ਜਾ ਸਕਦਾ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।